ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤਾਜੀ ਸੂਈ ਜਰਸੀ ਆ ਗਈ ਤੇ ਇੱਕ ਆ ਗਈ ਬਾਈ ਤੋਕੜ ਵੈੜ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਪੂ ਨਾਲ ਗੱਲਬਾਤ। ਆਜੋ ਬਾਪੂ। ਹਾਂਜੀ ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਪੂ?
ਠੀਕ ਹੈ ਜੀ।
ਨਾਮ ਤੇ ਬਾਪੂ ਆਪਣਾ ਐਡਰੈਸ ਬੋਲ ਦਿਓ।
ਨਾਮ ਗਿੰਦਰ ਸਿੰਘ ਜੀ।
ਹੂੰ। ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਪੂ।
ਪਿੰਡ ਢ- ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਨੇੜੇ ਪਿੰਡ ਤਪਾ ਹੈਗਾ ਜੀ, ਕੈਂ ਪੱਖੋਂ ਕੈਂਚੀਆਂ ਅੱਠ ਕਿਲੋਮੀਟਰ, ਇਧਰ ਆਲੀ ਕੇ ਪੈ ਜਾਂਦੇ ਨਾਲ ਹੀ।
ਹੂੰ। ਠੀਕ ਆ। ਕੰਟੈਕਟ ਨੰਬਰ ਬੋਲ ਦਿਓ ਆਪਣਾ।
ਚੁਰਾਨਵੇਂ ਛੇ ਪੰਤਾਲੀ ਜੀ, ਬਾਨਵੇਂ ਅੱਠ ਸੌ ਇੱਕ।
ਹੂੰ। ਬਾਕੀ ਬਾਈ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਬਾਪੂ ਕਿਹੜਾ ਸੂਆ ਹੈ ਸੂਈ ਹੈ ਬੈਠ?
ਦੂਜਾ ਸੂਆ ਵੱਛੀ ਹੈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਮਹੀਨਾ ਹੋ ਗਿਆ ਜੀ ਪੂਰਾ।
ਇੱਕ ਮਹੀਨਾ ਹੋ ਗਿਆ ਸੂਈ ਨੂੰ, ਦੂਜਾ ਸੂਆ। ਬੱਚਾ ਮਗਰ ਕੀ ਆ ਗਿਆ ਇਹਦੇ?
ਬੱਚਾ ਹੈ ਜੀ।
ਬੱਚਾ ਬੱਸਾ ਆ ਗਿਆ। ਤੇ ਬਾਪੂ ਕਿੰਨਾ ਦੁੱਧ ਹਾਜ਼ਰ ਹੈ ਇਹਦੇ ਥੱਲੇ ਹੁਣ?
ਦੁੱਧ ਗਿਆਰਾਂ ਕਿਲੋ ਜੀ।
ਜੇ ਕੋਈ ਵੀਰ ਦੋ ਟਾਈਮ ਤਿੰਨ ਟਾਈਮ ਚਵਾਈ ਕਰੇ।
ਮੈਂ ਕਿਹਾ ਜੀ ਜਿਵੇਂ ਮਰਜ਼ੀ ਚੁੱਕ ਜਾਵੇ, ਅੱਗੇ ਚੁੱਕ ਕੇ ਭੇਜਦੇ ਆਪਾਂ ਡੰਗਰ, ਕੋਈ ਚੱਕਰ ਹੀ ਨਹੀਂ।
ਠੀਕ ਆ। ਊਂ ਠੰਡੀ ਸੀਲ ਆ?
ਬਰਫ ਹੈ ਜੀ ਜਮਾ।
ਚੋਣ ਚਵਾ ਕਿਵੇਂ ਦਾ ਬਾਪੂ?
ਬਹੁਤ ਗੰਨੇ ਲੱਗਿਆ।
ਠੀਕ ਆ। ਥਣ ਲੇਵੇ ਦੀ ਬਾਈ ਸਾਫ ਸੁਥਰੀ, ਆਪਾਂ ਨੇੜਿਓਂ ਚੈੱਕ ਕਰਵਾ ਦਿੰਦੇ ਹਾਂ। ਕੱਲਾ ਕੱਲਾ ਥਣ ਲੱਗਿਆ, ਬਹੁਤ ਸੋਹਣਾ, ਪੂਰੀ ਵਿੱਥੀ ਦੇ ਕਹਿ ਸਕਦੇ ਹਾਂ ਥਣ ਲੱਗਿਆ ਹੋਇਆ। ਦੁੱਧ ਵਾਲੀ ਨਾੜ ਨੂੜ ਚੈੱਕ ਕਰ ਸਕਦੇ ਹਾਂ, ਬੜੀ ਚੰਗੀ ਆ। ਤੇ ਬਾਪੂ ਦੁੱਧ ਵੀ ਚਿੱਟਾ ਹੋਊਗਾ ਨਾ?
ਹਾਂ ਜੀ, ਦੁੱਧ ਚਿੱਟਾ ਪੰਜ ਜ਼ੀਰੋ ਫੈਂਟ ਦਾ ਜੀ।
ਹੂੰ। ਤੇ ਖੋਲਿਓ ਤੋਰਿਓ ਬਾਪੂ ਮੜੀ ਜੀ। ਕੱਦ ਬਾਈ ਚੰਗਾ ਆ ਗਿਆ, ਜਰਸੀ ਬਰੀਡ ਆ ਗਈ ਬਾਈ, ਮੰਗ ਬਹੁਤ ਸੈਨ ਚਮਕ ਫੁੱਲ ਆ। ਜੇ ਗੱਲ ਕਰੀਏ ਲੇਵਾ ਵੀ ਕਰਮਾਂ ਨੂੰ ਫਿਟਿੰਗ ਵਾਲਾ ਆ ਗਿਆ, ਬਹੁਤ ਸੋਹਣਾ। ਬਾਕੀ ਜਾਤ ਕੁਆਲਿਟੀ ਆਪਾਂ ਤੁਹਾਨੂੰ ਚੈੱਕ ਕਰਵਾਉਣੇ, ਬਹੁਤ ਕਮਾਲ ਆ ਗਈ ਕਰਮਾਂ ਵਾਲੀ ਦੀ, ਬੋਦੀ ਬਾਦੀ ਫੁੱਲ ਕਮਾਲ ਦੀ ਆ। ਜਿਸ ਨੱਕ ਬਣੇ ਦੀ ਗੱਲ ਕਰੀਏ ਨਾ ਬੈਡ ਚ ਬਾਈ ਫੁੱਲ ਆ। ਬਾਕੀ ਬਾਪੂ ਕਹਿੰਦਾ ਠੰਡੀ ਸੀਲ ਫੁੱਲ ਆ। ਧਾਰਾਂ ਬਾਪੂ ਮਾਰ ਕੇ ਦਿਖਾਉਂਗੇ?
ਹਾਂਜੀ ਹਾਂਜੀ।
ਠੀਕ ਆ। ਲੈ ਬੋਦੀ ਬਾਦੀ ਬਾਈ ਚੈੱਕ ਕਰ ਸਕਦੇ ਹੋ, ਬੜੀ ਕਮਾਲ ਆ। ਨਵਾਂ ਹਾਂ ਜਵਾਨੀ ਵਾਲਾ ਕਰਮ ਵਾਲੀ ਅੰਗ ਆ ਗਈ। ਤੇ ਬਾਪੂ ਇਹਦਾ ਮੁੱਲ ਕੀ ਰਹੂ ਲੈਣ ਦੇਣ?
ਵਧੀਆ
ਮੁੱਲ ਕੀ ਰਹੂ ਬਾਪੂ? ਉੱਥੇ ਵੀ ਲੈ ਚਲੋ।
ਮੁੱਲ ਦਾ ਬਿਆਲੀ ਹਜ਼ਾਰ ਹੈ ਜੀ।
ਹੋ ਜੂ ਥੋੜਾ ਘਣਾ ਮਾਨਤਾਨ?
ਹਾਂਜੀ, ਹੋ ਜੂ ਮਾੜਾ ਮੋਟਾ।
ਠੀਕ ਹੈ। ਬਿਆਲੀ ਹਜ਼ਾਰ ਰੁਪਇਆ ਬਾਪੂ ਕਹਿੰਦਾ ਮੁੱਲ ਆ ਬਾਈ, ਬਾਕੀ ਆਏ ਗਏ ਦਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਧਾਰਾਂ ਬਾਪੂ ਮਾਰ ਕੇ ਦਿਖਾਉਣਗੇ, ਆਪਾਂ ਤੁਹਾਨੂੰ ਚੈੱਕ ਕਰਵਾ ਦਿੰਨੇ ਆਗੇ। ਬੰਦ ਹੋ ਬਾਪੂ ਇੱਥੇ। ਬਾਕੀ ਲੈ ਹਵਾਨਾ ਦੇਖ ਸਕਦੇ ਹੋ ਬਾਈ, ਟਾਇਟ ਲੇਵਾ ਆ ਗਿਆ ਜਮਾ ਫਿਕਸ ਹਵਾਨਾ ਜਿਹਨੂੰ ਆਪਾਂ ਕਹਿ ਦਈਏ।
ਮਿਲਦਾ ਓਏ। ਓਏ ਪੀੜੀ ਦੇ ਚੱਕ ਕੇ। ਕਾ ਕਮਲੀ।
ਲੈ ਬਾਈ ਠੰਡੀ ਠੰਡੀ ਦੇਖੋ ਕਰਮ ਵਾਲੀ ਫੁੱਲ, ਬਹੁਤ ਠੰਡੀ ਸੀ ਲਾ ਬਾਪੂ ਨਾ।
ਬਾਹਲੀ ਠੰਡੀ ਹੈ ਜੀ।
ਹੂੰ। ਲੈ ਚੈੱਕ ਕਰ ਸਕਦੇ ਹੋ ਬਾਈ, ਚੋਣ ਚ ਇੱਕ ਨੰਬਰ ਆ। ਮੌਜ ਨਾਲ ਬਾਪੂ ਪੀੜੀ ਡਾਈ ਬੈਠਾ, ਕੋਈ ਕਰਮ ਵਾਲੇ ਨੂੰ ਦਿੱਕਤ ਹੀ ਨਹੀਂ। ਲੈ ਚੈੱਕ ਕਰ ਸਕਦੇ ਹੋ। ਓਕੇ ਆ ਬਾਪੂ, ਉੱਠ ਖੜੋ, ਕੋਈ ਗੱਲ। ਤੇ ਮੁੱਲ ਇਹਦਾ ਬਾਪੂ ਨੇ ਰੱਖਿਆ ਬਾਈ ਬਿਆਲੀ ਹਜ਼ਾਰ ਰੁਪਇਆ, ਬਾਕੀ ਆਏ ਗਏ ਤਾਂ ਮੌਕੇ ਤੇ ਬਾਪੂ ਕਹਿੰਦੇ ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਅੱਗੇ ਦੋ ਨੰਬਰ ਤੇ ਇਹ ਕਿਹੜਾ ਸੂਆ ਆ ਗਈ?
ਦੂਜਾ ਸੂਆ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਪੂ ਨੂੰ?
ਇਹ ਸੂਈ ਨੂੰ ਹੋ ਗਿਆ ਹੁਣ ਜੀ ਤਿੰਨ ਚਾਰ ਮਹੀਨੇ।
ਠੀਕ ਆ। ਤੇ ਕਿੰਨਾ ਦੁੱਧ ਹਾਜ਼ਰ ਹੈ ਇਹਦੇ ਥੱਲੇ?
ਦੁੱਧ ਹੋਊ ਜੀ ਗਿਆਰਾਂ ਹੋਊ ਜੀ।
ਠੀਕ ਆ, ਭਾਵੇਂ ਕੋਈ ਇਹਦੀ ਵੀ ਤਸੱਲੀ ਕਰ ਸਕਦਾ।
ਹਾਂਜੀ ਹਾਂਜੀ।
ਠੀਕ ਆ। ਚੋਣ ਚਵਾ ਕਿਵੇਂ ਦਾ ਬਾਪੂ ਇਹਦਾ?
ਠੀਕ ਆ ਜੀ, ਗੰਨੇ ਵਰਗਾ।
ਬਾਕੀ ਕੱਦ ਬਹੁਤ ਆ ਹਨਾ।
ਬਲ ਬਲ ਧਾਰ ਮੋਟੀ ਆ।
ਹੂੰ, ਬਾਕੀ ਕੱਦ ਕਾਠ ਵੀ ਬਾਈ ਚੈੱਕ ਕਰਵਾਉਣਾ, ਫੁੱਲ ਕੱਦ ਆ, ਪਲੀ ਸਮੀ ਦੇਖ ਸਕਦੇ ਹੋ, ਥਣਾਂ ਦਾ ਸਾਈਜ਼ ਸੂਜ ਚੈੱਕ ਕਰ ਸਕਦੇ ਹੋ, ਇੱਕ ਨੰਬਰ ਥਣ ਲੱਗਿਆ ਵਾ ਤੇ ਕੱਦ ਬਹੁਤ ਆ ਬਾਈ, ਪਲੀ ਸਮੀ ਚੰਗੀ ਆ।
ਹੂੰ, ਕੱਦ ਕਾਠ ਬਹੁਤ ਆ ਵਹਿੜ ਦਾ।
ਖੋਲਿਓ ਇਹਨੂੰ ਵੀ ਬਾਪੂ, ਤੋਰ ਦਿਓ ਮਾੜੀ ਜੀ ਖੋਲ ਕੇ। ਬਾਕੀ ਬਾਈ ਸਮੀ ਪਲੀ ਚੰਗੀ ਆ, ਕੱਦ ਬੈਟ ਬਹੁਤ ਆ। ਤੇ ਬਾਪੂ ਇਹਦਾ ਮੁੱਲ ਫਿਰ ਕੀ ਰਹੂਗਾ ਲੈਣ ਦੇਣ?
ਪੈਂਤੀ ਹਜ਼ਾਰ ਜੀ।
ਠੀਕ ਆ, ਪੈਂਤੀ ਹਜ਼ਾਰ ਰੁਪਇਆ ਇਹਦਾ ਮੁੱਲ ਆ ਬਾਪੂ ਕਹਿੰਦਾ ਲੈਣ ਦੇਣ। ਬਾਕੀ ਬਾਈ ਜਵਾਨੀ ਵਾਲਾ ਅੰਗ ਆ, ਤੋਰਾ ਤਾਰਾ ਇਹਦਾ ਵੀ ਕਰਮ ਵਾਲੀ ਦਾ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਤੋਰਾ ਹਵਾਨਾ ਇਹਨੂੰ ਵੀ ਕਰਮ ਵਾਲੇ ਨੂੰ ਫਿਕਸ ਜਿਹਾ ਲੱਗਿਆ ਵਾ। ਮੁੱਲ ਵੀ ਇਹਦਾ ਬਾਪੂ ਨੇ ਲੈਣ ਦੇਣ ਬਾਈ ਪੈਂਤੀ ਹਜ਼ਾਰ ਰੁਪਇਆ ਰੱਖਿਆ। ਲੇਵਾ ਤੁਸੀਂ ਚੈੱਕ ਕਰ ਸਕਦੇ ਹੋ, ਟਾਇਟ ਹਵਾਨਾ ਆ ਗਿਆ, ਜਮਾਂ ਫਿਕਸ ਲੇਵਾ ਇਹਨੂੰ ਕਹਿ ਸਕਦੇ ਹਾਂ, ਇਹ ਨਹੀਂ ਹੈਗਾ ਵੀ ਟੁੱਟਮਾ। ਬਾਕੀ ਥਣਾਂ ਦਾ ਜਿਹੜਾ ਗੈਪ ਗੂਪ ਆ ਬਹੁਤ ਚੰਗਾ ਲੱਗਿਆ ਵਾ। ਤੇ ਧਾਰਾਂ ਇਹਦੀਆਂ ਹੀ ਮਾਰੋਗੇ ਬਾਪੂ?
ਹਾਂਜੀ ਹਾਂਜੀ।
ਠੀਕ ਆ, ਧਾਰਾਂ ਬਾਪੂ ਕਹਿੰਦਾ ਬਾਈ ਇਹਦੀਆਂ ਵੀ ਮਾਰ ਦਿਆਂਗੇ। ਬਾਕੀ ਤੋਰਾ ਧਾਰਾ ਚੈੱਕ ਕਰ ਸਕਦੇ ਹੋ, ਇੱਕ ਨੰਬਰ ਹੈਗਾ। ਲੈ ਬਾਈ ਠੰਡੀ ਠੰਡੀ ਇਹਨੂੰ ਵੀ ਦੇਖ ਸਕਦੇ ਹੋ, ਫੁੱਲ ਚੋਣ ਚਵਾ ਵਧੀਆ ਬਾਪੂ ਨਾ ਬਹੁਤ।
ਬੜਾ ਮੋਟਾ ਜੀ।
ਹੂੰ, ਲੈ ਬਾਈ ਚੈੱਕ ਕਰ ਸਕਦੇ ਹੋ, ਕੋਈ ਬਾਪੂ ਨੇ ਪਸਮਾ ਨਹੀਂ ਕਰਾਇਆ, ਮੌਨ ਸਿੱਧੇ ਹੀ ਬਹਿ ਗਿਆ, ਕੋਈ ਦਿੱਕਤ ਨਹੀਂ ਕਰਮਾਂ ਨੂੰ, ਜੋ ਮਰਜ਼ੀ ਧਾਰਾਂ ਮਾਰੀ ਚਲੋ।
ਹੂੰ,
ਤੇ ਨਾਲੇ ਹੁਣ ਪੀੜ੍ਹੀ ਢਾਈ ਬੈਠਾ ਬਾਈ ਮੌਨ ਨਾਲ ਕਿ ਨਹੀਂ ਬਾਪੂ? ਤੂੰ ਬੈਠਾ ਨਹੀਂ ਜਾਂਦਾ ਬਾਈ, ਤਾਂ ਹੀ ਕਰਕੇ ਬਾਪੂ ਪੀੜ੍ਹੀ ਤੇ ਬਹਿੰਦਾ ਗਾ, ਤਾਂ ਦਾ ਦੇਖ ਸਕਦੇ ਹੋ ਚੋਣ ਚਵਾ ਇਹਨੂੰ ਵੀ ਕਰਮਾਂ ਨੂੰ ਇੱਕ ਨੰਬਰ ਲੱਗਿਆ ਵਾ।
ਹਾਂਜੀ।
ਓਕੇ ਆ ਬਾਪੂ, ਉੱਠ ਖੜੋ, ਕੋਈ ਗੱਲ ਨੀ। ਤੇ ਮੁੱਲ ਬਾਪੂ ਨੇ ਦਾ ਬਾਈ ਲੈਣ ਦੇਣ ਪੈਂਤੀ ਹਜ਼ਾਰ ਰੁਪਏ ਰੱਖਿਆ। ਨਗ ਸੀਗੇ ਦੋ, ਦੋਵੇਂ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਆਵੇ ਪਸੰਦ, ਬਾਪੂ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।